ਕਿ ਜਿੰਨੀ ਲਿਖੀ ਓਨੀ ਭੋਗਣੀ, ਉਹ ਬੰਦੇ ਆਉਂਦੇ ਜਾਂਦੇ ਨੇ। ਇਹ ਕੱਚੀ ਮਿੱਟੀ ਦੇ ਭਾਂਡੇ, ਕੱਚੀ ਮਿੱਟੀ ਦੇ ਭਾਂਡੇ ਮੈਨੂੰ ਕੱਚੀ ਉਮਰ ਯਾਦ ਕਰਾਉਂਦੇ ਨੇ, ਕੱਚੀ ਉਮਰ ਯਾਦ ਕਰਾਉਂਦੇ ਨੇ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਕੋਠੀ ਰੋਡ ਤੇ ਕਮੇਟੀ ਘਰ ਦੇ ਬਾਹਰ ਮੌਜੂਦ ਹਾਂ ਔਰ ਕੱਚੀ ਮਿੱਟੀ ਦੇ ਬਰਤਨਾਂ ਦਾ ਲੰਗਰ ਲੱਗਿਆ ਤਾਂ ਜੋ ਪੰਛੀਆਂ ਨੂੰ ਜਿਹੜਾ ਪਾਣੀ ਪਿਲਾਇਆ ਜਾ ਸਕੇ। ਤੁਹਾਨੂੰ ਸਾਨੂੰ ਸਭ ਨੂੰ ਪਤਾ ਕਿ ਜ਼ਿੰਦਗੀ ਦਾ ਬੋਝ ਕਿੰਨਾ ਵੱਧ ਗਿਆ। ਮੈਂ ਜਿਵੇਂ ਕੱਚੀ ਉਮਰ ਦੀ ਗੱਲ ਕੀਤੀ, ਸਮਾਂ ਉਹ ਯਾਦ ਆ ਗਿਆ ਜਦੋਂ ਬਸਤੇ ਭਾਰੇ ਹੁੰਦੇ ਸੀਗੇ ਲੇਕਿਨ ਸਿਰ ਤੇ ਕੋਈ ਬੋਝ ਨਹੀਂ ਸੀ। ਹੁਣ ਹੱਥ ਵਿੱਚ ਕੋਈ ਬਸਤਾ ਨਹੀਂ ਹੈ ਲੇਕਿਨ ਬੋਝ ਬਹੁਤ ਹੈ। ਪਰ ਉਹੀ ਬੋਝ ਪੰਛੀਆਂ ਉੱਤੇ ਵੀ ਹੈ, ਲੇਕਿਨ ਪੰਛੀਆਂ ਉੱਤੇ ਬੋਝ ਕਿਹਨੇ ਪਾਇਆ? ਅਸੀਂ ਪਾਇਆ, ਕਦੀ ਨਾੜ ਨੂੰ ਅੱਗ ਲਾ ਕੇ, ਆ ਏਸੀ ਚਲਾ ਕੇ, ਆ ਵਹੀਕਲਸ ਕਰਕੇ। ਜਿੰਨੀ ਧਰਤੀ ਸਾਡੀ ਹੈ ਉਨੀ ਧਰਤੀ ਪੰਛੀਆਂ ਦੀ ਵੀ ਹੈ। ਦੇਖੋ, ਅਸੀਂ ਤਾਂ ਆਪਣੇ ਇਲਾਜ ਲਈ ਡਾਕਟਰ ਕੋਲ ਚਲੇ ਜਾਂਦੇ ਹਾਂ, ਲੇਕਿਨ ਪੰਛੀ ਆਪਣੇ ਇਲਾਜ ਲਈ ਕਿਹੜੇ ਡਾਕਟਰ ਕੋਲ ਜਾਣ? ਅਸੀਂ ਤਾਂ ਫੈਂਟਾ ਕੋਕ ਪੀ ਲੈਂਦੇ ਕਿ ਬਹੁਤ ਗਰਮੀ ਲੱਗ ਰਹੀ ਹੈ। ਇਹਨਾਂ ਦਾ ਤਾਂ ਇਹੀ ਇੱਕ ਸਾਧਨ ਹੈ ਪਾਣੀ, ਔਰ ਅਸੀਂ ਪੌਣ ਪਾਣੀ ਨੂੰ ਵੀ ਖਰਾਬ ਕੀਤਾ। ਪਰ ਫਿਰ ਵੀ ਵਿਸ਼ਵਾਸ ਸੰਸਥਾ ਨੇ ਉਪਰਾਲਾ ਕੀਤਾ ਤਾਂ ਜੋ ਪੰਛੀਆਂ ਨੂੰ ਪਾਣੀ ਪਿਲਾਇਆ ਜਾ ਸਕੇ। ਤਾਂ ਇਹ ਤੁਹਾਨੂੰ ਬਰਤਨ ਮਿਲ ਜਾਣਾ ਔਰ ਤੁਸੀਂ ਇਹਨੂੰ ਛਾਵੇਂ ਛਾਵੇਂ ਜਗ੍ਹਾ ਤੇ ਰੱਖਣਾ। ਔਰ ਇੱਕ ਬੇਨਤੀ ਹੋਰ ਹੈ, ਵੀਡੀਓ ਨਹੀਂ ਬਣਾਉਣੀ ਕਿਉਂਕਿ ਕਈ ਵੇਲੇ ਜਿਹੜੇ ਪੰਛੀ ਆ ਫਿਰ ਡਰ ਜਾਂਦੇ ਆ ਕਿ ਯਾਰ ਆਪਣੇ ਬਲੌਗ ਦੇ ਚੱਕਰ 'ਚ ਮੇਰਾ ਪਾਣੀ ਪੀਣਾ ਦੁਰਲਭ ਕਰੀ ਜਾਂਦਾ। ਤਾਂ ਇੱਕ ਵਾਰੀ ਆਪਾਂ ਵਨ ਬਾਏ ਵਨ ਗੱਲ ਕਰ ਲੈਂਦੇ ਸਾਰਿਆਂ ਨਾਲ। ਬੱਤਰਾ ਸਾਹਿਬ, ਬਹੁਤ ਨਿੱਘਾ ਸਵਾਗਤ ਹੈ ਜੀ, ਬਹੁਤ ਅੱਛਾ ਉਪਰਾਲਾ ਹੈ। ਮੈਂ ਹੁਣ ਹੀ ਦੱਸ ਕੇ ਹਟਿਆ ਆਪਣੇ ਪਰਿਵਾਰਕ ਮੈਂਬਰਾਂ ਨੂੰ ਕਿ ਜਿੰਨੀ ਧਰਤੀ ਸਾਡੀ ਉਸ ਤੋਂ ਕਿਤੇ ਵੱਧ ਪੰਛੀਆਂ ਦੀ ਹੈ, ਲੇਕਿਨ ਸਾਡੀ ਗਲਤੀਆਂ ਕਰਕੇ ਉਹਨਾਂ ਦਾ ਜੀਵਨ ਜਿਹੜਾ ਦੁਰਲਭ ਹੋਇਆ ਪਿਆ। ਤਾਂ ਇਹ ਉਪਰਾਲਾ ਬਹੁਤ ਚੰਗਾ ਹੈ।
ਦੇਖੋ ਜੀ, ਇਹ ਤਾਂ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਜਿਸ ਤਰ੍ਹਾਂ ਅਸੀਂ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਹਾਂ, ਆਪਣੇ ਪਰਿਵਾਰ ਤੇ ਸਾਨੂੰ ਜਦੋਂ ਵੀ ਕਿਸੇ ਚੀਜ਼ ਦੀ ਜ਼ਰੂਰਤ ਪੈਂਦੀ ਆ, ਆਪਾਂ ਕਿਸੇ ਨਾ ਕਿਸੇ ਦਾ ਜੁਗਾੜ ਕਰਕੇ ਉਹ ਲੈ ਆਉਂਦੇ ਹਾਂ।
ਹੂੰ
ਤੇ ਚਾਹੇ ਘਰ ਦੇ ਵਿੱਚ ਸਾਨੂੰ ਕੂਲਰ ਦੀ ਲੋੜ ਪੈ ਜਾਵੇ, ਅਸੀਂ ਫਟਾਫਟ ਲੈ ਆਉਂਦੇ ਹਾਂ।
ਮੈਂ ਜੁਗਾੜ ਦੀ ਗੱਲ ਕਰਦਾ, ਮੈਂ ਸੁਣਿਆ ਤੁਸੀਂ ਕਹਿੰਦੇ ਵੀ ਦਹੀਂ ਨਹੀਂ ਜਮਾਣਾ ਇਹ 'ਚ,
ਹਾਂ ਮੈਂ ਹਾਂ ਮੈਂ ਉਹ ਪਿਛਲੀ ਵਾਰ ਵੀ ਦੱਸਿਆ ਸੀ ਬੋਲ ਕੇ ਓਕੇ ਵੀ ਇਹ ਦਹੀਂ ਜਮਾਉਣ ਵਾਸਤੇ ਨਹੀਂ ਹੈਗੇ, ਦਹੀਂ ਲਈ ਆਪਣਾ ਹੋਰ ਕਰੇ।
ਇਹ ਪੰਛੀਆਂ ਵਾਸਤੇ ਆ
ਇਹ ਪੰਛੀਆਂ ਦੀ ਜਾਂ ਤਾਂ ਘਰ ਦੇ ਬਾਹਰ ਰੱਖਣਾ ਜਾਂ ਕੋਠੇ ਤੇ ਛਾਵੇਂ, ਇੱਕ ਵਿੱਚ ਦਾਣਾ ਤੇ ਇੱਕ ਦੇ ਵਿੱਚ ਜਲ।
ਛਾਵੇਂ।
ਇਹ ਸਾਡੀ ਜਿਹੜੀ ਮੁਹਿੰਮ ਆ ਵਿਸ਼ਵਾਸ ਸੇਵਾ ਸੁਸਾਇਟੀ ਨੇ ਕਾਫੀ ਪਿਛਲੇ ਸਾਲਾਂ ਤੋਂ ਛੇ ਸੱਤ ਸਾਲ ਤੋਂ ਚਲਾਈ ਹੈ ਕਿ ਜਿਹਦਾ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਤੇ ਅਸੀਂ ਹਰ ਸਾਲ ਇੱਥੇ ਸਟਾਲ ਲਗਾ ਕੇ ਇਸ ਲੋਕਾਂ ਨੂੰ ਸੁਚੇਤ ਕਰਦੇ ਹਾਂ ਕਿ ਆਪਣੇ ਪਰਿਵਾਰ ਦੇ ਨਾਲ ਨਾਲ ਪੰਛੀਆਂ ਦਾ ਵੀ ਸੋਚੋ, ਕਿਉਂਕਿ ਪੰਛੀ ਜਿਹੜੇ ਬੇਜ਼ੁਬਾਨ ਆ ਉਹ ਦੱਸ ਨਹੀਂ ਸਕਦੇ ਵੀ ਸਾਨੂੰ ਕਿਹੜੀ ਚੀਜ਼ ਦੀ ਜ਼ਰੂਰਤ ਹੈ। ਉਹ ਕਿਤੇ ਨਾ ਕਿਤੇ ਗਰਮੀ ਵਿੱਚ ਝੁਲਸ ਕੇ ਆਪਣੇ ਆਪ ਮਰ ਜਾਂਦੇ ਆ ਤੇ ਸਾਨੂੰ ਉਹਨਾਂ ਦਾ ਜੀਵਨ ਬਚਾਉਣਾ ਚਾਹੀਦਾ।
ਅਸੀਂ ਤਾਂ ਠੰਡਾ ਅਸੀਂ ਤਾਂ ਠੰਡਾ ਮਤਲਬ ਕੋਕਾ ਕੋਲਾ ਪੀ ਲਈਦੀ ਆ, ਜੋ ਪੀਣਾ ਨਹੀਂ ਚਾਹੀਦਾ, ਜੋ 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 ਪੀਣਾ ਨਹੀਂ ਚਾਹੀਦਾ।
ਹਾਂ, ਪੀਣਾ ਹੁਣੇ ਲਿਮਕਾ ਪੀਤਾ ਆ, ਪੀਣਾ ਚਾਹਿਆ ਪਰ ਪਿਆਸ ਵੇਲੇ।
ਹਾਂ, ਪਰ ਪੰਛੀਆਂ ਦਾ ਤਾਂ ਇਹੀ ਇੱਕ ਆਸਰਾ ਨਾ,
ਹਾਂ, ਉਹਨਾਂ ਨੂੰ ਸਿੰਪਲ ਜਲ ਨਾਲ ਹੀ ਉਹ ਖੁਸ਼ ਹੋ ਜਾਂਦੇ, ਉਹਨਾਂ ਦਾ ਜੀਵਨ ਬਚ ਜਾਂਦਾ।
ਇਹੀ ਡਾਕਟਰ ਹੈ ਉਹਨਾਂ ਦਾ, ਉਹਨਾਂ ਦਾ ਇਹੀ ਡਾਕਟਰ ਹੈ।
ਇਹੀ ਡਾਕਟਰ ਆ।
ਅਸੀਂ ਤਾਂ ਦਵਾਈਆਂ ਤੇ ਲੱਗੇ ਹੋਏ ਆ।
ਹਾਂ, ਤੇ ਇਸ ਕਰਕੇ ਮੇਰਾ ਇਹ ਸੰਦੇਸ਼ ਹੈ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਇਸ ਤਰ੍ਹਾਂ ਦੇ ਉਪਰਾਲੇ ਤੁਸੀਂ ਵੀ ਕਰੋ, ਗਊ ਮਾਤਾ ਦੀ ਸੇਵਾ ਕਰੋ, ਜਿਹੜੇ ਬੇਜ਼ੁਬਾਨ ਪੰਛੀ ਹੈ ਉਹਨਾਂ ਦੀ ਸੇਵਾ ਕਰੋ। ਇਸ ਤੋਂ ਵੱਧ ਕੇ ਵੀ ਜੇ ਅਸੀਂ ਕੁਝ ਕਰ ਸਕਦੇ ਹਾਂ ਉਹਨਾਂ ਵਾਸਤੇ ਛਾਂ ਤੇ ਘਰ ਬਣਾਓ। ਜਿਹੜੇ ਬ੍ਰਿਕਸ਼ ਹੈਗੇ, ਬ੍ਰਿਕਸ਼ਾਂ ਦੇ ਉੱਤੇ ਅੱਜ ਕੱਲ੍ਹ ਨਾ ਰੈਡੀਮੇਡ ਘਰ ਆਉਂਦੇ ਆ, ਉਹ ਟੰਗ ਦਿਓ ਤਾਂ ਕਿ ਉਹ ਦੋ ਘੜੀ ਉੱਥੇ ਆਰਾਮ ਕਰ ਸਕਣ ਤੇ ਕਿਸੇ ਦਾ ਜੀਵਨ ਬਚ ਸਕੇ। ਸਾਡੇ ਸ਼ਾਸਤਰਾਂ 'ਚ ਲਿਖਿਆ, ਪਰਹਿਤ ਸਰਸ ਧਰਮ ਨਹੀਂ ਭਾਈ। ਜੇ ਕਿਸੇ ਦੂਜੇ ਦਾ ਹਿੱਤ ਕਰਦੇ ਆ ਤਾਂ ਇਸ ਤੋਂ ਉੱਚਾ ਕੋਈ ਧਰਮ ਨਹੀਂ ਆ। ਸਾਰੇ ਆਪਣੇ ਆਪਣੇ ਧਰਮ ਨਾਲ, ਮੇਰਾ ਆਹ ਧਰਮ ਉਹ ਧਰਮ। ਸ਼ਾਸਤਰ ਇਹ ਕਹਿੰਦਾ ਆ ਕਿ ਸਭ ਤੋਂ ਵੱਡਾ ਧਰਮ ਉਹ ਆ ਵੀ ਜਦੋਂ ਤੁਸੀਂ ਕਿਸੇ ਦਾ ਉਪਕਾਰ ਕਰਦੇ ਆ, ਕਿਸੇ ਦੇ ਹਿੱਤ ਦਾ ਸੋਚਦੇ ਆ। ਆਪਣੇ ਪੇਟ ਦਾ ਤਾਂ ਸਾਰੇ ਸੋਚਦੇ ਆ, ਪਰੰਤੂ ਦੂਜੇ ਦਾ ਸੋਚਿਆ ਜਾਵੇ ਸਭ ਤੋਂ ਵੱਡਾ ਧਰਮ।
ਉਹ ਤਾਂ ਹੀ ਕਹਿੰਦੇ ਨਾ, ਰੁੱਖ ਲਾ ਲਓ, ਪਾਣੀ ਬਚਾ ਲਓ, ਕੀ ਪਤਾ ਅਗਲਾ ਜਨਮ ਸਾਡਾ ਹੀ ਪੰਛੀ ਦਾ ਹੋਵੇ।
ਬਿਲਕੁਲ, ਚੁਰਾਸੀ ਲੱਖ ਜੋਨੀਆਂ, ਇਹ ਤਾਂ ਪਤਾ ਨਹੀਂ ਅਸੀਂ ਕਿਹੜੀ ਜੋਨੀ ਵਿੱਚ ਜਾਣਾ, ਤੇ ਚੰਗੇ ਕਰਮ ਕਰ ਲਓ ਤਾਂ ਕਿ ਤੁਹਾਨੂੰ ਦੁਬਾਰਾ ਮਨੁੱਖ ਦਾ ਮਨੁੱਖ ਦੀ ਜੋਨੀ ਮਿਲੇ ਤੇ ਤੁਸੀਂ ਫਿਰ ਦੂਜੇ ਕਿਸੇ ਦੀ ਸੇਵਾ ਕਰਨ ਦੇ ਕਾਬਿਲ ਹੋ ਸਕੋ।
ਵੈਸੇ ਪੰਜਾਬੀ ਕਹਿੰਦੇ ਵੀਜ਼ਾ ਚਾਹੀਦਾ, ਰੱਬ ਕਹਿੰਦਾ ਪੰਛੀ ਬਣਾ ਦਿੰਦਾ, ਉੱਡ ਉੱਡ ਕੇ ਜਾਈ ਜਾਈਓ।
ਪੰਛੀ ਉੱਡ ਉੱਡ ਕੇ ਆਪੇ ਚੱਲ ਜਾਵਾਂ, ਟਿਕਟ ਨਾ ਲੱਗੇ।
ਜੀ ਜੀ। ਕੇਸ਼ਵ ਜੈਨ ਜੀ ਕਹਿੰਦੇ ਕੱਚੀ ਮਿੱਟੀ ਨਾਲ ਭਾਂਡਾ ਬਣਾਉਣਾ ਇੱਕ ਕਲਾ ਹੈ, ਪਰ ਆਹ ਜਿਹੜਾ ਉਪਰਾਲਾ ਤੁਸੀਂ ਕਰ ਰਹੇ ਹੋ ਵੀ ਸੱਚਮੁੱਚ ਭਲਾ ਹੈ, ਤਾਂ ਤੁਸੀਂ ਕੀ ਕਹੋਗੇ?
ਮੈਂ ਇੱਥੋਂ <clears throat> Banga ਦੇ ਵਿੱਚ ਇੱਕ ਕਲੋਨੀ ਹੈ, ਬੇਦੀ ਕਲੋਨੀ, ਉੱਥੇ ਪੇੜ ਬਹੁਤ ਜ਼ਿਆਦਾ ਲੱਗੇ ਹੋਏ ਆ।
ਜੀ
ਜਦੋਂ ਅਸੀਂ ਨਾਰਮਲ ਸਾਗਰ ਗੇਟ ਤੋਂ ਕਲੋਨੀ 'ਚ ਐਂਟਰ ਕਰਦੇ ਹਾਂ, ਜੇ ਆਪਾਂ ਚੈੱਕ ਕੀਤਾ ਜਾਵੇ ਤਾਂ ਤਿੰਨ ਡਿਗਰੀ ਟੈਂਪਰੇਚਰ ਦਾ ਦਿਨ ਵੇਲੇ ਵੀ ਫਰਕ ਹੈ।
ਜੀ ਅੱਛਾ ਜੀ,
ਸਿਰਫ ਔਰ ਸਿਰਫ ਉੱਥੇ ਪੇੜ ਲੱਗੇ ਹੋਏ ਆ ਜ਼ਿਆਦਾ, ਪਿਛਲੇ ਕਈ ਸਾਲਾਂ ਤੋਂ ਅਸੀਂ ਲਗਾ ਰਹੇ ਹਾਂ। ਹੁਣ ਸਵੇਰ ਵੇਲੇ ਜਦੋਂ ਉੱਠੀਦਾ, ਉਸੇ ਜਗ੍ਹਾ ਤੇ ਜਦੋਂ ਪੰਛੀਆਂ ਦੀ ਆਵਾਜ਼ ਸੁਣਦੇ ਹਾਂ ਔਰ ਲੱਗਦਾ ਹੁੰਦਾ ਸੀ ਆਸੇ-ਪਾਸੇ ਪੰਛੀ ਹੈ ਨਹੀਂ, ਪਰ ਉਸ ਕਲੋਨੀ ਦੇ ਵਿੱਚ ਪੰਛੀ ਇਸ ਟਾਈਮ ਭਰੇ ਪਏ ਆ। ਸਿਰਫ ਔਰ ਸਿਰਫ ਜਦੋਂ ਅਸੀਂ ਇਦਾਂ ਦੇ ਛੋਟੇ-ਛੋਟੇ ਉਪਰਾਲੇ ਕਰਦੇ ਹਾਂ, ਹੈ ਕੁਝ ਵੀ ਨਹੀਂ, ਜਦੋਂ ਅਸੀਂ ਕਹਿੰਦੇ ਨਾ ਪਰ ਸੇਵਾ ਜਾਂ ਬਾਕੀਆਂ ਦੀ ਸੇਵਾ, ਅਲਟੀਮੇਟਲੀ ਕਿਤੇ ਨਾ ਕਿਤੇ ਦਿਨੇਸ਼ ਜੀ ਸੇਵਾ ਤਾਂ ਆਪਣੀ ਹੁੰਦੀ ਪਈ ਹੈ।
ਹਾਂਜੀ ਹਾਂਜੀ
ਉਸ ਏਰੀਏ 'ਚ ਜਦੋਂ ਅਸੀਂ ਰਹਿੰਦੇ ਪਏ ਹਾਂ, ਸਾਨੂੰ ਸਵੇਰੇ ਪੰਛੀਆਂ ਦੀ ਆਵਾਜ਼ਾਂ ਸੁਣਦੀਆਂ, ਉੱਥੇ ਹਰਿਆਲੀ ਹੈ, ਉੱਥੇ ਆਵਾਜ਼ ਦੇ ਨਾਲ ਨਾਲ ਟੈਂਪਰੇਚਰ ਘੱਟ ਹੈ, ਅਲਟੀਮੇਟਲੀ ਤਾਂ ਸਾਡਾ ਹੀ ਫਾਇਦਾ ਉੱਥੇ। ਅਸੀਂ ਇਹ ਭੁੱਲਦੇ ਜਾ ਰਹੇ ਹਾਂ। ਤਿੰਨ ਪੁਆਇੰਟ ਛੇ ਸੱਤ ਏਕੜ ਜਿਹੜੀ ਹੈ ਪਰਸੈਂਟੇਜ ਹੈ, ਉਹ ਸਿਰਫ ਪੰਜਾਬ ਦੇ ਵਿੱਚ ਇਸ ਟਾਈਮ ਫੋਰੈਸਟ ਲੈਂਡ ਹੈ।
ਜੀ
ਜਿਹੜੀ ਚਾਹੀਦੀ ਹੈ ਉਹ ਤੇਤੀ ਪੁਆਇੰਟ ਛੇ ਸੱਤ ਚਾਹੀਦੀ ਹੈ, ਤੁਹਾਨੂੰ ਸਾਰਿਆਂ ਨੂੰ ਧਿਆਨ 'ਚ ਹੈ। ਤੇ ਜਿਹੜਾ ਗੈਪ ਹੈ ਤੀਹ ਪਰਸੈਂਟ ਦਾ, ਇਹ ਕਿਤੇ ਨਾ ਕਿਤੇ ਭਰਨਾ ਪੈਣਾ। ਸਿਰਫ ਇਹਦੇ ਨਾਲ ਨਹੀਂ, ਸਾਨੂੰ ਲਗਾਤਾਰ ਸਿਰਫ ਕਿਤਾਬਾਂ 'ਚ ਜਾਂ ਤੁਸੀਂ ਦੇਖੋ ਨਾਰਮਲੀ ਆਪਾਂ ਹਰ ਕਿਤਾਬ ਅੱਜ ਦੇ ਦੇਖਦੇ ਹਾਂ, ਕਲਾਸਮੇਟ ਦੀ ਕਿਤਾਬ ਹੈ ਜਾਂ ਕੋਈ ਹੋਈ ਕਾਪੀ ਹੈ, ਉਹਦੇ ਪਿੱਛੇ ਪਤਾ ਕੀ ਲਿਖਿਆ ਹੋਇਆ? Don't cut the trees. ਪਰ ਐਕਚੁਅਲੀ ਅਸੀਂ ਪੇੜ ਕੱਟਦੇ ਹਾਂ,
ਤਾਂ ਹੀ ਕਾਪੀ ਬਣਦੀ ਹੈ।
ਤਾਂ ਕਾਪੀ ਬਣਦੀ ਆ।
ਉਹਦੀ ਕਾਪੀ ਬਣਾਉਂਦੇ ਹਾਂ, ਕਾਪੀ ਤੇ ਲਿਖਦੇ ਹਾਂ ਪੇੜ ਨਾ ਕੱਟੋ।
ਉਹ Cigarette smoking injurious to health, ਉਹ ਵੀ ਲਿਖਿਆ ਹੁੰਦਾ ਵੀ ਅਸੀਂ ਨਾ ਪੀਏ ਉਹਨੂੰ, ਜਿਹੜਾ ਹਾਨੀਕਾਰਕ ਹੈ, ਤੇ ਫਿਰ ਵੀ
ਕਿਤੇ ਨਾ ਕਿਤੇ ਸਾਨੂੰ ਇਹ ਪਲਾਨ ਕਰਨਾ ਚਾਹੀਦਾ,
ਐਕਸਾਈਜ਼ ਤੋਂ ਜਿੱਥੋਂ ਪੈਸਾ ਆਉਂਦਾ, ਔਰ ਸ਼ਰਾਬ ਦੀ ਬੋਤਲ ਦੀ ਵੀ ਹਿੱਕ ਤੇ ਲਿਖਿਆ ਹੁੰਦਾ ਮੈਨੂੰ ਨਾ ਪੀਓ, ਮੈਂ ਹਾਨੀਕਾਰਕ ਹੈ, ਉਹਨੂੰ ਜ਼ਿਆਦਾ ਪੀਂਦੇ ਆ।
ਉਹਨੂੰ ਫਿਰ ਵੀ ਉਹ ਪੀਂਦੇ ਆ, ਉਹ ਲਿਖਦੇ ਉਸ ਚੀਜ਼ ਦੇ ਉੱਤੇ ਹੈਗੇ ਆ। ਉਹ ਉੱਤੇ ਵੀ ਇੱਕ ਲਿਖਿਆ ਹੁੰਦਾ ਨਾ ਪੀਓ, ਪਰ ਮੈਂ ਨਾ
ਪਰ ਇਹੀ ਆਪਾਂ ਨੂੰ ਧਿਆਨ ਦੇਣਾ ਪੈਣਾ ਵੀ ਅਸੀਂ ਰੀਸਾਈਕਲਿੰਗ ਐਂਡ ਰੀਯੂਜ਼ੇਜ ਵੱਲ ਜੇ ਅਸੀਂ ਵਧੀਏ, ਰੀਪਰੋਡਿਊਸ ਵੱਲ ਵਧੀਏ, ਉਹਦੇ ਨਾਲ ਫਾਇਦਾ ਹੋਏਗਾ। ਪਰ ਪਲਾਂਟੇਸ਼ਨ ਔਰ ਪਾਣੀ ਇਹ ਕਰਨਾ ਹੀ ਪੈਣਾ, ਇਹ ਸਾਡੀ ਜ਼ਰੂਰਤ ਹੈ।
ਅੱਛਾ, ਤੁਸੀਂ ਜਿੱਥੇ ਰੁੱਖ ਲੱਗੇ ਬੰਗਾ ਰੋਜ਼ ਜਾਂਦੇ ਉੱਥੇ,
ਮੇਰਾ ਘਰ ਹੀ ਉੱਥੇ ਹੈ ਜੀ।
ਤਾਂ ਹੀ ਤੁਹਾਡੇ ਚਿਹਰੇ ਤੇ ਬਹੁਤ ਨੂਰ ਹੈ, ਫਾਇਦਾ ਹੋ ਰਿਹਾ, ਦੇਖ ਲਓ, ਰੁੱਖ ਆਪਣੇ ਨੇੜੇ ਤੇੜੇ ਲਵਾ ਲਓ, ਵਧੀਆ ਰਹੋਗੇ।
<laughs> ਕਿਆ ਬਾਤ।
ਜੀ ਸਰ, ਕੀ ਕਹਿਣਾ ਚਾਹੋਗੇ?
ਜਿਹੜੇ ਪੰਛੀ ਨੇ ਉਹ ਸਾਡੇ ਵਾਤਾਵਰਨ ਦਾ ਬਹੁਤ ਵੱਡਾ ਹਿੱਸਾ ਹੈ। ਜੇ ਸਾਡੇ ਪੰਛੀ ਨਾ ਹੋਣਗੇ ਤਾਂ ਵਾਤਾਵਰਨ ਖਰਾਬ ਹੋ ਜਾਏਗਾ।
ਜੀ
ਅਸੀਂ
ਅਸੀਂ ਵੀ ਖਰਾਬ ਹੋ ਜਾਂਗੇ ਹਨਾ ਜੇ ਰੁੱਖ ਨਾ ਹੋਣਗੇ।
ਬਿਲਕੁਲ ਅਸੀਂ ਜਿਹੜਾ ਆਪਣਾ ਵਾਤਾਵਰਨ ਖਰਾਬ ਕਰ ਲਿਆ, ਉਹਦੇ ਕਈ ਕਾਰਨ ਆ, ਜਿਵੇਂ ਖੇਤਾਂ ਦੇ ਵਿੱਚ ਨਾੜ ਨੂੰ ਅੱਗ ਲਾਈ ਜਾਂਦੀ ਹੈ।
ਪੂਰਾ ਹੀ ਪੰਜਾਬ ਝੁਲਸ ਗਿਆ ਐਤਕੀ ਤਾਂ।
ਪੂਰਾ ਪੰਜਾਬ ਇਸ ਵਾਰ ਤਾਂ ਹੱਦ ਹੀ ਹੋ ਗਈ, ਜਿੱਧਰ ਨੂੰ ਜਾਈਏ ਉੱਧਰ ਹੀ ਅੱਗ ਲੱਗੀ ਹੋਈ ਹੈ।
ਹੂੰ
ਉਹਦੇ ਨਾਲ ਵਾਤਾਵਰਨ ਖਰਾਬ ਹੋ ਗਿਆ। ਟੈਂਪਰੇਚਰ ਇੰਨਾ ਵੱਧ ਗਿਆ ਕਿ ਕਦੋਂ ਇਹ ਸੱਠ ਸੱਠ ਡਿਗਰੀ ਹੋ ਜਾਏਗਾ ਸਾਨੂੰ ਪਤਾ ਵੀ ਨਹੀਂ ਚੱਲੇਗਾ, ਅਸੀਂ ਰਹਿ ਨਹੀਂ ਸਕਾਂਗੇ। ਤੇ ਪੰਛੀਆਂ ਲਈ ਇਹਦਾ ਬਹੁਤ ਨੁਕਸਾਨ ਹੈ, ਉਹਨਾਂ ਨੂੰ ਪੀਣ ਲਈ ਕਿਤੇ ਪਾਣੀ ਨਹੀਂ ਮਿਲਦਾ। ਵਿਸ਼ਵਾਸ ਸੇਵਾ ਸੁਸਾਇਟੀ, ਪਾਣੀ ਦਾ ਲੈਵਲ ਥੱਲੇ ਚਲਾ ਗਿਆ।
ਪਾਣੀ ਦਾ ਲੈਵਲ ਵੀ ਥੱਲੇ ਚਲਾ ਗਿਆ।
ਅੱਜ ਵੀ ਨਿਊਜ਼ ਚੱਲ ਰਹੀ ਸੀ ਕਿ ਸ਼ਹੀਦ ਭਗਤ ਸਿੰਘ ਨਗਰ ਜ਼ਿਲ੍ਹੇ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਬਹੁਤ ਡਾਊਨ ਚਲਾ ਗਿਆ ਹੈ।
ਵਿਸ਼ਵਾਸ ਸੋਸਾਇਟੀ ਦੀ ਗੱਲ ਕਰ ਰਹੇ ਸੀ।
ਵਿਸ਼ਵਾਸ ਸੇਵਾ ਸੁਸਾਇਟੀ ਵੱਲੋਂ ਹਰ ਸਾਲ ਪੰਛੀਆਂ ਦੇ ਲਈ ਇਹ ਜਲ ਪਾਤਰ, ਜਿਹਦੇ ਵਿੱਚ ਅਸੀਂ ਅਪੀਲ ਕਰਦੇ ਹਾਂ ਕਿ ਇੱਥੋਂ ਲਿਜਾਣ ਤੋਂ ਬਾਅਦ ਤੁਸੀਂ ਇਹਦੇ ਵਿੱਚ ਪਾਣੀ ਪਾ ਕੇ ਆਪਣੇ ਘਰਾਂ ਦੀਆਂ ਛੱਤਾਂ ਤੇ, ਆਪਣੇ ਘਰਾਂ ਦੇ ਵਿਹੜੇ ਦੇ ਵਿੱਚ ਰੱਖੋ, ਤਾਂ ਕਿ ਜਿਹੜੇ ਛੋਟੇ-ਛੋਟੇ ਪੰਛੀ ਨੇ ਉਹਨਾਂ ਨੂੰ ਪੀਣ ਦੇ ਲਈ ਪਾਣੀ ਮਿਲ ਸਕੇ। ਇੱਕ ਵਾਰ ਫਿਰ ਅਪੀਲ ਕਿ ਇੱਥੋਂ ਲਿਜਾਣ ਤੋਂ ਬਾਅਦ ਇਹਦੇ ਵਿੱਚ ਪਾਣੀ ਪਾਣਾ ਤੁਹਾਡੀ ਜ਼ਿੰਮੇਵਾਰੀ ਹੈ, ਤਾਂ ਹੀ ਸੁਸਾਇਟੀ ਵੱਲੋਂ ਚਲਾਈ ਗਈ ਇਸ ਮੁਹਿੰਮ ਦਾ ਕੋਈ ਫਾਇਦਾ ਹੋਵੇਗਾ।
ਪਾਣੀ ਪਾਣਾ, ਦਹੀਂ ਨਹੀਂ ਜਮਾਣਾ।
ਹਾਂ, ਇਹਦੇ 'ਚ ਦਹੀਂ ਨਹੀਂ ਜਮਾਣਾ, ਕਿਉਂਕਿ ਪਿਛਲੀ ਵਾਰ ਅਸੀਂ ਦੇਖਿਆ ਕਈ ਲੋਕ ਦੋ ਦੋ ਚਾਰ ਚਾਰ ਲੈ ਗਏ ਕਿ ਇੱਕ 'ਚ ਪਾਣੀ ਪਾਵਾਂਗੇ ਤੇ ਬਾਕੀਆਂ 'ਚ ਦਹੀਂ ਜਮਾ ਲਾਂਗੇ।
ਉਹ ਫਿਰ ਕਹਿੰਦੇ ਨਾ ਕਿ ਪੌਸ਼ਟਿਕ ਬਹੁਤ ਹੁੰਦਾ ਨਾ, ਆ ਸਰੀਰ ਵੀ ਮਿੱਟੀ ਦਾ ਬਣਿਆ,
ਪੰਜੀ ਆ ਜਾਓ, ਲੇਟ ਹੋ ਗਏ, ਆ ਜਾਓ ਅਗਲੀ।
ਹਾਂਜੀ ਬਿਲਕੁਲ।
ਮਿੱਟੀ ਦੇ ਭਾਂਡੇ ਕਹਿੰਦੇ ਸੌ ਪਰਸੈਂਟ ਪੌਸ਼ਟਿਕ ਜਿਹੜਾ ਖਾਣਾ ਬਣਦਾ ਤਾਂ ਹੋ ਸਕਦਾ। ਲੇਕਿਨ ਬਹੁਤ ਇੱਥੇ ਬੱਚੇ ਹੁਣ ਜਿਨ੍ਹਾਂ ਨੂੰ ਚਿੜੀ ਜਿਨ੍ਹਾਂ ਨੂੰ ਚਿੜੀ ਕਦੀ ਜ਼ਿੰਦਗੀ 'ਚ ਦੇਖੀ ਨਹੀਂ ਹੋਣੀ, ਆਵਾਜ਼ ਤਾਂ ਕੀ ਸੁਣਨੀ ਉਹਦੀ। ਤਾਂ ਇਹ ਬਹੁਤ ਵੱਡੀ ਗੱਲ ਜਿਵੇਂ ਨੇ ਕਿਹਾ ਜੀ ਸਤਨਾਮ ਜੀ।
ਪਰ ਮੈਂ ਤਾਂ ਇਹੀ ਕਹਾਂਗਾ, ਬਾਕੀ ਤਾਂ ਸਾਰੀ ਚਲੋ ਬੱਤਰਾ ਸਾਹਿਬ ਜੀ ਨੇ, ਅੰਕੁਸ਼ ਨਵਾਜ਼ ਜੀ ਨੇ, ਕੇਸ਼ਵ ਜੀ ਨੇ ਸਾਰੀਆਂ ਗੱਲਾਂ ਸਾਂਝੀ ਕਰ ਲਈਆਂ, ਪਰ ਮੈਂ ਇੱਦਾਂ ਦੇਖਦਾ ਇਹਦੀ ਕੀਮਤ ਪੰਜ ਦਸ ਰੁਪਏ ਹੋਊਗੀ, ਪਰ ਇਹ ਆ ਵੀ ਪੈਸਾ ਵੀ ਪੈਸਾ ਵੀ ਸਾਰਿਆਂ ਕੋਲ ਹੈ, ਪਰ ਸਮਾਂ ਹੈ ਨਹੀਂ ਕਿਸੇ ਕੋਲ ਲੈਣ ਦਾ, ਇਹ ਨਾ ਹੀ ਇਹਨੂੰ ਭਰ ਕੇ ਰੱਖਣ ਦਾ।
ਚਲੋ ਬਿਜ਼ਨਸ ਤਾਂ ਮਿਲਦਾ ਕਿਸੇ ਨੂੰ।
ਮੇਰੇ ਮੇਰੇ ਕਹਿਣ ਦਾ ਮਤਲਬ ਵੀ ਕੀਮਤ ਕੁਛ ਨਹੀਂ ਹੈਗੀ, ਜੇ ਦੇਖਿਆ ਜਾਵੇ ਤਾਂ ਕਿਸੇ ਪੰਛੀ ਦੀ ਜਾਨ ਬਚ ਜਾਵੇ ਉਹ ਤੋਂ ਵੱਡੀ ਕੋਈ ਕੀਮਤ, ਉਹਦੀ ਵੀ ਕੋਈ ਕੀਮਤ ਨਹੀਂ ਹੈਗੀ। ਸੋ ਇਸ ਕਰਕੇ ਪੀਬੀ ਬੱਤੀ ਦੇ ਨਾਲ ਸਾਰਿਆਂ ਦਾ ਧੰਨਵਾਦ ਹੈ, ਕਿਉਂਕਿ ਹਜ਼ਾਰਾਂ ਨੂੰ ਇਹ ਮੈਸੇਜ ਜਾਣਾ ਕਿ ਇਸ ਤਰ੍ਹਾਂ ਦੇ ਬਰਤਨ ਜਿਹੜੇ ਆ ਉਹ ਤੁਸੀਂ ਜ਼ਰੂਰ, ਜੇ ਇੱਥੋਂ ਨਹੀਂ ਮਿਲੇ ਤਾਂ ਕਿਤੇ ਨਾ ਕਿਤੋਂ ਜ਼ਰੂਰ ਮਿਲਦੇ ਆ, ਉਹ ਲੈ ਕੇ ਜ਼ਰੂਰ ਰੱਖੇ ਜਾਣ ਤਾਂ ਜੋ ਪੰਛੀਆਂ ਦੀ ਜਾਨ ਬਚ ਸਕੇ।
ਮਤਲਬ ਸਰ ਕਹਿੰਦੇ ਜੇ ਤੁਸੀਂ ਛੇ ਭਾਂਡੇ ਨਹੀਂ ਰੱਖਣੇ ਤਾਂ ਇੱਕ ਤਾਂ ਘੱਟੋ ਘੱਟ ਰੱਖੋ।
ਹਾਂ, ਵਨ ਮਨ।
ਤੇ ਬਹੁਤ ਵਧੀਆ ਇਹ ਵਿਸ਼ਵਾਸ ਸੋਸਾਇਟੀ ਵਾਲੇ ਕੰਮ ਕਰਦੇ ਆ ਜੀ, ਸਮਾਜ ਦਾ ਕੰਮ ਵੀ ਕਰਦੇ ਆ ਤੇ ਪਸ਼ੂ ਪੰਛੀਆਂ ਦਾ ਕੰਮ ਵੀ ਕਰਦੇ ਤੇ ਗਰੀਬਾਂ ਦਾ ਬਹੁਤ ਦਾਨ ਦਾ ਕੰਮ ਕਰਦੇ ਆ ਜੀ, ਬਹੁਤ ਵਧੀਆ ਕਰ ਰਹੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਤਾਵਰਨ ਲਈ ਵੀ ਕੰਮ ਕਰ ਰਹੇ ਜੀ। ਜੀ ਜੀ ਬਹੁਤ ਸ਼ੁਕਰੀਆ ਸਰ। ਕੀ ਕਹਿਣਾ ਚਾਹੋਗੇ?
ਅਗਲੇ ਹਫਤੇ ਜਿਹੜਾ, ਹਾਂਜੀ, ਦੁੱਗਲ ਸਾਹਿਬ, ਹਾਂ, ਜੈ
ਅੱਜ ਜੋ ਤੁਹਾਡੇ ਬਾਅਦ ਲਿਖਿਆ ਹੋਈ ਕਹਿ ਦਿਓ।
ਜੈ ਸ਼੍ਰੀ ਮਹਾਕਾਲ।
ਮਹਾ ਹਾਂ, ਦੁੱਗਲ ਸਾਹਿਬ ਆਏ ਨੇ।
ਜੀ ਜੀ ਸਦਾ ਹੀ ਨਾਲ ਜੀ ਸਰ।
ਲਓ ਜੀ, ਆ ਪਕੜੋ ਨਾਲ ਦਿਖਾਓ ਪੱਖੀਆਂ ਵਾਸਤੇ ਇਹ ਜਿਹੜਾ ਪਰੋਲਾ।
ਜੀ ਦੁੱਗਲ ਸਾਹਿਬ ਨਾਲ ਘਰ ਲੈ ਕੇ ਜਾਓਗੇ ਤੁਸੀਂ ਇੱਕ ਕਿ ਵਾਧੂ ਲੈ ਜਾਓਗੇ?
ਅ, ਸਾਡੇ ਘਰ ਆਲਰੇਡੀ ਇਹ ਰੱਖਿਆ ਹੋਇਆ ਹੈ।
ਅੱਛਾ ਜੀ,
ਅ, ਸੂਰੀ ਸਾਹਿਬ, ਅ, ਪੰਛੀਆਂ ਦੇ ਲਈ ਪਾਣੀ ਰੱਖਣਾ ਇਹ ਤਾਂ ਇੱਕ ਪੁੰਨ ਦਾ ਕੰਮ ਹੈ ਹੀ ਕਿ ਅਸੀਂ ਦੂਜੇ ਜੀਵ ਜੰਤੂਆਂ ਬਾਰੇ ਵੀ ਸੋਚ ਰਹੇ ਹਾਂ।
ਜੀ
ਇਸ ਦੇ ਪਿੱਛੇ ਇੱਕ ਬਹੁਤ ਵੱਡੀ ਸੋਚ ਵੀ ਆ, ਸਿਰਫ ਪਾਣੀ ਨਹੀਂ ਆ, ਅਸੀਂ ਦੂਜੇ ਦੇ ਵੀ ਦੁੱਖ ਨੂੰ ਮਹਿਸੂਸ ਕਰਦੇ ਹਾਂ, ਦੂਜੇ ਦੀ ਜ਼ਰੂਰਤ ਨੂੰ ਮਹਿਸੂਸ ਕਰਦੇ ਹਾਂ ਕਿ ਜਿਹੜਾ ਵਿਅਕਤੀ ਪੰਛੀਆਂ ਲਈ ਪਾਣੀ ਰੱਖੇਗਾ ਤੇ ਉਹਦੇ ਮਨ 'ਚ ਇਹ ਵੀ ਆਏਗਾ ਕਿ ਮੈਂ ਦਾਣਾ ਵੀ ਪਾਵਾਂ।
ਜੀ ਜੀ ਜੀ
ਫਿਰ ਉਹਦੇ ਮਨ 'ਚ ਇਹ ਵੀ ਆਏਗਾ ਕਿ ਮੈਂ ਪੰਛੀਆਂ ਦੀ ਰੱਖਿਆ ਕਰਨੀ ਹੈ। ਉਸਦੇ ਮਨ ਦੇ ਵਿੱਚ ਇਹ ਵਿਚਾਰ ਵੀ ਇਹਦੇ ਵਿੱਚ ਉਤਪੰਨ ਹੋਏਗਾ ਕਿ ਮੈਂ ਚਾਈਨੀਜ਼ ਡੋਰ ਵੀ ਇਸਤੇਮਾਲ ਨਹੀਂ ਕਰਨੀ, ਕਿਉਂਕਿ ਉਹ ਵੀ ਪੰਛੀਆਂ ਲਈ ਘਾਤਕ ਹੈ। ਇਹ ਇੱਕ ਜਿਹੜਾ ਸੰਦੇਸ਼ ਹੈ, ਇਹ ਇਹਦੇ ਬਹੁਤ ਸਾਰੇ ਯੂਜ਼ਸ ਨੇ, ਬਹੁਤ ਸਾਰੇ ਇਹਦੇ ਵਿੱਚ ਮੈਸੇजेस ਨੇ ਕਿ ਸਾਡੇ ਵਿੱਚ ਇੱਕ ਮਾਨਵਤਾ ਵਾਲਾ ਭਾਵ ਇਹ ਜਗਾਉਂਦਾ ਹੈ, ਸਰਬੱਤ ਦੇ ਭਲੇ ਦੀ ਗੱਲ ਆ।
ਸਭ ਦੇ ਭਲੇ ਦੀ ਗੱਲ ਹੋਵੇ,
ਪੰਛੀਆਂ ਦੇ ਪ੍ਰਤੀ ਸਾਡਾ ਪ੍ਰੇਮ ਵਧੇਗਾ ਜਦੋਂ ਅਸੀਂ ਉਹਨੂੰ ਦੇਖਾਂਗੇ ਪਾਣੀ ਅੱਜ ਕਿੰਨਾ ਕੁ ਪੀਤਾ ਜਾਂ ਇੰਨਾ ਪੀ ਲਿਆ, ਮੈਂ ਹੋਰ ਪਾ ਦੇਵਾਂ। ਕਈ ਵਾਰੀ ਘਰ ਦੇ ਵਿੱਚ ਉਹ ਦਰਵੇਸ਼ ਕੁੱਤਾ ਆ ਜਾਂਦਾ, ਉਹਦੇ ਵਾਸਤੇ ਵੀ ਅਸੀਂ ਇਹ ਡੋ ਇਸ ਤਰ੍ਹਾਂ ਦਾ ਮਿੱਟੀ ਦਾ ਭਾਂਡਾ ਰੱਖਦੇ ਹਾਂ ਅਤੇ ਦੁੱਧ ਪਾਉਂਦੇ ਹਾਂ। ਜੇ ਉਹ ਦੁੱਧ ਨਹੀਂ ਪੀ ਕੇ ਜਾਂਦਾ ਨਾ, ਤਾਂ ਥੋੜ੍ਹੀ ਦੇਰ ਬਾਅਦ ਅਸੀਂ ਦੇਖੀਦਾ ਵੀ ਜਦ ਇਹਨੇ ਪੀਤਾ ਨਹੀਂ, ਫਿਰ ਅਸੀਂ ਕੀ ਕਰਦੇ, ਗਲੀ 'ਚ ਗੇੜਾ ਮਾਰਦੇ, ਕੋਈ ਹੋਰ ਕੁੱਤਾ ਹੈਗਾ ਉਹਨੂੰ ਬੁਲਾ ਕੇ ਲਿਆਈ ਦੁੱਧ ਪੀ ਜਾਵੇ।
ਨਾਲੇ ਜੇ ਇਹਦੇ ਵਿੱਚ ਪਾਣੀ ਪਾਣ ਲੱਗ ਜਾਂਗੇ ਫਿਰ ਵੇਸਟੇਜ ਵੀ ਘਟ ਜਾਊਗੀ, ਸਮਝ ਆ ਜਾਊਗੀ ਕਿ ਇੰਨੇ ਕੁ ਨਾਲ ਜੇ ਕਿਸੇ ਦਾ ਢਿੱਡ ਭਰ ਸਕਦਾ, ਆਪਾਂ ਵੇਸਟ ਜਿਹੜਾ ਕਰ ਰਹੇ ਹੋ ਕਿੰਨਾ ਕਿੰਨੀ ਗਲਤ ਗੱਲ ਹੈ।
ਹਾਂ, ਵੇਸਟੇਜ ਵੀ ਘੱਟ, ਬਿਲਕੁਲ ਵੀ ਇੰਨਾ ਹੀ। ਹਾਂ ਹਾਂਜੀ ਜੀ, ਬਿਲਕੁਲ ਬਿਲਕੁਲ। ਤੋ ਅੱਜ ਦਾ ਜਿਹੜਾ ਉਪਰਾਲਾ ਬਹੁਤ ਵਧੀਆ ਰਿਹਾ ਸਾਰਿਆਂ ਦੇ ਸਹਿਯੋਗ ਨਾਲ, ਤੇ ਸਭ ਤੋਂ ਵੱਡਾ ਸਹਿਯੋਗ ਦਿਨੇਸ਼ ਸੂਰੀ ਜੀ ਤੇ ਵਿਜੇ ਜੀ, ਪੀ ਬੀ ਬੱਤੀ ਚੈਨਲ, ਜਿਨ੍ਹਾਂ ਨੇ ਸਾਡਾ ਇਹ ਜਿਹੜਾ ਛੋਟਾ ਜਿਹਾ ਉਪਰਾਲਾ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ ਵੀ ਇਹਦੀ ਕੀਮਤ ਤਾਂ ਬਹੁਤ ਛੋਟੀ ਹੈ ਪਰ ਇਹਦਾ ਮੈਸੇਜ ਬਹੁਤ ਵੱਡਾ ਆ। ਤੇ ਇਹ ਮੈਸੇਜ ਜਿਹੜਾ ਕਿੱਦਾਂ ਜਾਣਾ ਆ, ਇਹ ਇਹ ਤਾਂ ਹੁਣ ਤੁਹਾਨੂੰ ਪਤਾ ਹੀ ਆ ਵੀ ਪੀ ਬੀ ਬੱਤੀ ਚੈਨਲ ਦੇ ਰਸਤੇ 'ਤੇ ਹਜ਼ਾਰਾਂ ਨਹੀਂ ਲੱਖਾਂ ਲੋਕਾਂ ਤੱਕ ਪਹੁੰਚਣਾ। ਮੈਂ ਕਈ ਵਾਰੀ ਅਸੀਂ ਭਜਨ ਕੀਰਤਨ ਕਰਦੇ ਹਾਂ ਤੇ ਜਦੋਂ ਮੈਂ ਗਾਉਂਦਾ, ਦਿਨੇਸ਼ ਜੀ ਤਾਂ ਬਹੁਤ ਵਧੀਆ ਗਾਉਂਦੇ ਆ, ਸਾਡੇ ਬੜੇ ਪੁਰਾਣੇ ਇਹ ਗਾਇਕ ਨੇ, ਇਹਨਾਂ ਦੇ ਬਹੁਤ ਸੋਹਣੇ ਗਾਣੇ ਜਿਹੜੇ ਅਸੀਂ YouTube 'ਤੇ ਸੁਣਦੇ ਹਾਂ। ਅਤੇ ਸਾਡੀ ਵੀ ਮੰਡਲੀ ਹੈ, ਸ਼ਾਮਾਂ ਸ਼ਾਮ ਜਦੋਂ ਅਸੀਂ ਕੀਰਤਨ ਕਰਦੇ ਹਾਂ ਤਾਂ ਮੈਂ ਉਸ ਵੇਲੇ ਕਹਿੰਦਾ ਹੁੰਦਾ ਵੀ ਮੇਰੀ ਆਵਾਜ਼ ਤਾਂ ਜੇ ਤੁਸੀਂ ਉੱਦਾਂ ਮੇਰੇ ਨਾਲ ਗੱਲ ਕਰਦੇ ਤਾਂ ਤੁਹਾਨੂੰ ਨਹੀਂ ਲੱਗੂਗਾ ਕਿ ਇਹ ਬੰਦਾ ਭਜਨ ਕੀਰਤਨ ਗਾ ਲੂਗਾ ਔਰ ਇੰਨਾ ਵਧੀਆ ਅਲਾਪ ਵੀ ਲਾ ਲੂਗਾ, ਗਾ ਲੂਗਾ। ਪਰ ਉਹ ਸਾਊਂਡ ਵਾਲੇ ਜਿਹੜੇ ਹੁੰਦੇ, ਸਾਊਂਡ ਇੱਕ ਮਾਧਿਅਮ ਹੁੰਦਾ, ਉਹ ਸਾਊਂਡ ਦੇ ਮਾਧਿਅਮ ਨਾਲ ਸਾਡੀ ਆਵਾਜ਼ ਸ਼ ਜਿਹੜੇ ਸਰੋਤਾ ਆ ਉਹਨਾਂ ਤੱਕ ਬਹੁਤ ਵਧੀਆ ਲੱਗਦੀ ਹੈ, ਸਾਊਂਡ ਦਾ ਕਮਾਲ ਹੁੰਦਾ। ਇਸੇ ਤਰ੍ਹਾਂ ਹੀ ਸਾਡਾ ਇਹ ਦਸ ਵੀਹ ਰੁਪਏ ਦੇ ਸਮਾਨ ਦਾ ਜਿਹੜਾ ਉਪਰਾਲਾ ਆ, ਇਹ ਮੈਸੇਜ ਆ, ਇਹ ਪੀ ਬੀ ਬੱਤੀ ਚੈਨਲ ਨੇ ਇਹਨੂੰ ਲੱਖਾਂ ਰੁਪਇਆਂ ਦਾ ਕੀਮਤੀ ਬਣਾ ਦੇਣਾ। ਮੈਂ ਬਹੁਤ ਬਹੁਤ ਧੰਨਵਾਦ ਕਰਦਾ।
ਨਹੀਂ ਬੱਤਰਾ ਜੀ, ਗੱਲ ਤਾਂ ਭਾਵਨਾ ਦੀ ਹੈ ਨਾ, ਜਦੋਂ ਤੁਸੀਂ ਗਾਉਂਦੇ ਉਦੋਂ ਵੀ ਇੱਕ ਭਾਵਨਾ ਹੈ, ਹੁਣ ਇਹ ਵੀ ਇੱਕ ਭਾਵ।
ਭਾਵਨਾ ਦੀ ਤਾਂ ਬਿਲਕੁਲ, ਪਰ ਗਾਣ ਵਾਲਾ ਗਾਣ ਵਾਲਾ ਭਾਵਨਾ ਗਾਉਂਦਾ, ਪਰ ਉਹਦੇ ਭਾਵ ਦੇ ਵਿੱਚ ਜਿਹੜਾ ਸਵਰ ਵੀ ਹੁੰਦਾ ਆ, ਉਹ ਸਰੋਤਾ ਨੂੰ ਮੁਗਧ ਉਦੋਂ ਹੀ ਕਰਦਾ ਆ ਵੀ ਜਦੋਂ ਉਹਦੀ ਸਾਊਂਡ ਦੀ ਕੁਆਲਿਟੀ ਆਉਂਦੀ ਹੈ।
ਮਤਲਬ ਅਸੀਂ ਮਾਈਕ ਨਵਾਂ ਲੈ ਲਈਏ।
ਹਾਂ, ਮਾਈਕ ਤੁਹਾਡਾ ਤਾਂ ਹੈ ਹੀ ਨਵਾਂ ਹੈ, ਤੁਹਾਨੂੰ ਤਾਂ ਲੋੜ ਹੈ ਨਹੀਂ, ਤੁਸੀਂ ਤਾਂ ਬਹੁਤ ਵਧੀਆ ਵਧੀਆ ਗਾਣੇ ਗਾਉਂਦੇ ਹੋ।
ਚਲੋ ਇੱਕ ਮਾਧਿਅਮ ਹੈ ਜੀ ਤੁਹਾਡੇ ਆਸ਼ੀਰਵਾਦ ਨਾਲ ਹੀ।
ਹਾਂ, ਬਹੁਤ ਵਧੀਆ, ਧੰਨਵਾਦ ਜੀ, ਬਹੁਤ ਬਹੁਤ।
ਬਹੁਤ ਸ਼ੁਕਰੀਆ। ਔਰ ਸਰਕਾਰ ਵੀ ਆ ਗਈ ਹੈ, ਮੋਤੀਆਂ ਵਾਲੀ ਸਰਕਾਰ ਨੂੰ ਵੀ ਦਿਓ।
ਆਓ ਜੀ, ਹਾਂ ਸਰਕਾਰ ਨੂੰ ਵੀ ਦਿਓ ਜੀ। ਅੱਛਾ, ਹੁਣ ਆਪਾਂ ਇੱਦਾਂ ਕਰੀਏ।
ਤੇ ਮੋਤੀਆਂ ਵਾਲੀ ਸਰਕਾਰ ਨੇ ਵੀ ਡਿਊਟੀ ਨਿਭਾਉਣੀ ਹੈ, ਇਹਨਾਂ ਨੂੰ ਵੀ ਦਿਓ ਤੁਸੀਂ ਇੱਕ ਇੱਕ ਭਾਂਡਾ, ਕੱਚੀ ਮਿੱਟੀ ਦਾ ਭਾਂਡਾ। ਔਰ ਸੱਚੀ ਕੱਚੀ ਉਮਰ ਯਾਦ ਕਰਾ ਦਿੱਤੀ ਹੈ। ਲੇਕਿਨ ਸਾਡਾ ਆਪ ਸਾਡੀ ਆਪਣੀ ਜ਼ਿੰਮੇਵਾਰੀ ਹੈ ਕਿ ਅਸੀਂ ਪੰਛੀਆਂ ਦੀ ਜਾਨ ਬਚਾਈਏ, ਪਸ਼ੂਆਂ ਦੀ ਜਾਨ ਬਚਾਈਏ, ਕਿਉਂਕਿ ਅਸੀਂ ਕਹਿ ਤਾਂ ਦਿੰਦੇ ਉਹ ਬੇਜ਼ੁਬਾਨ ਹੈ, ਪਰ ਉਹ ਸਾਡੇ ਨਾਲ ਗੱਲ ਕਰਨ ਵੀ ਕਿਵੇਂ ਕਰਨ? ਉਹਨਾਂ ਨੂੰ ਪਤਾ ਕਿ ਅਸੀਂ ਸਿਰਫ ਆਪਣੇ ਬਾਰੇ ਸੋਚਦੇ ਹਾਂ, ਅਸੀਂ ਸੈਲਫਿਸ਼ ਹੋ ਚੁੱਕੇ ਹਾਂ। ਇੱਕ ਵਾਰੀ ਆਪਾਂ ਸੈਲਫਿਸ਼ ਦਾ ਜਿਹੜੀ ਇਹ ਕੇਜ ਆ, ਇਹਨੂੰ ਤੋੜ ਕੇ ਅੱਗੇ ਵਧੀਏ, ਪਿਆਰ ਮੁਹੱਬਤ ਵੰਡੀਏ, ਤਾਂ ਡੈਫੀਨੇਟਲੀ ਜਿਹੜੇ ਪਸ਼ੂ ਪਸ਼ੂ ਪੰਛੀ ਆ, ਡੈਫੀਨੇਟਲੀ ਜਿਹੜੇ ਪਸ਼ੂ ਪੰਛੀ ਆ, ਇਹ ਸਾਡੇ ਤੋਂ ਕੁਝ ਮੰਗਣਗੇ ਨਹੀਂ। ਇੱਕ ਸਟੈਪ ਅੱਗੇ ਜਾਵਾਂਗੇ ਤਾਂ ਇਹ ਸੌ ਸਟੈਪ ਅੱਗੇ ਆ ਕੇ ਸਾਨੂੰ ਪਿਆਰ ਦੇਣਗੇ, ਸਾਡੇ ਲਈ ਦੁਆਵਾਂ ਮੰਗਣਗੇ, ਰੱਬ ਨੂੰ ਕਹਿਣਗੇ ਕਿ ਯਾਰ ਦੁਨੀਆ ਨੂੰ ਐਨ ਸੁਹਾਵਣਾ ਕਰਕੇ ਰੱਖੋ। ਰੱਬ ਇਹਨਾਂ ਦੀ ਜ਼ਿਆਦਾ ਨੇੜੇ ਹੋ ਕੇ ਸੁਣਦਾ, ਇਹ ਗੱਲ ਧਿਆਨ 'ਚ ਰੱਖੋ। ਬਣੇ ਰਹਿਣਾ ਵੀ ਬੱਤੀ Nawanshahr ਛੋਟੀ dinesh suri, ਕੈਮਰਾ ਪਰਸਨ ਨੂੰ ਇਜਾਜ਼ਤ, ਬਹੁਤ ਫਿਰ ਤੋਂ ਹੱਸਣਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।